ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਊਚਾ ਸੱਜਣ ਮੈਡਿਆ ਦੇਈ ਸਿਸ ਉਤਾਰ। ਨੈਣ ਮਹੀਜੇ ਤਰਸਦੇ ਕਦ ਪਸੀ ਦੀਦਾਰ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸਿਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸੈ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਹੋਵੈ ਸਿਫਤ ਖਸਮ ਦੀ, ਦੂਰ ਅਰਸ ਕੁਰਸੋ ਝਪੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ ਸ਼ਾਹ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹਲਾ ਪੰਜਵਾਂ। ਜਿਸ ਕਾ ਤਨ ਮਨ ਧਨ ਸਭ ਤਿਸ ਕਾ, ਸੋਈ ਸੁਘੜ ਸੁਜਾਨੀ। ਤਿਨ ਹੀ ਸੁਣਿਆ ਦੁਖ ਸੁਖ ਮੇਰਾ, ਤਉ ਬਿਧ ਨੀਕੀ ਖਤਾਨੀ। ਜਿਸ ਕਾ ਤਨ ਮਨ ਧਨ ਸਭ ਤਿਸ ਕਾ, ਸੋਈ ਸੁਘੜ ਸੁਜਾਨੀ। ਤਿਨ ਹੀ ਸੁਣਿਆ ਦੁਖ ਸੁਖ ਮੇਰਾ, ਤਉ ਬਿਧ ਨੀਕੀ ਖਤਾਨੀ। ਜੀ ਕੀ ਏਕੈ ਹੀ ਪਹਿ ਮਾਨੀ, ਅਵਰ ਜਤਨ ਕਰ ਰਹੇ ਬਹੁ ਤੇਰੇ, ਤਿਨ ਤਿਲ ਨਹੀਂ ਕੀਮਤ ਜਾਣੀ। ਰਹਾਉ।
ਅੰਮ੍ਰਿਤ ਨਾਮ ਨਿਰਮੋਲਕ ਹੀਰਾ, ਗੁਰ ਦੀਨੋ ਮਨ ਤਾਨੀ। ਡਿਗੈ ਨ ਡੋਲੈ ਦ੍ਰਿੜ ਕਰ ਰਹਿਓ, ਪੂਰਨ ਹੋਏ ਤ੍ਰਿਪਤਾਨੀ। ਓਇ ਬੀਚ ਹਮ ਤੁਮ ਕਛ ਹੋਤੇ, ਤਿਨ ਕੀ ਬਾਤ ਬਿਲਾਨੀ। ਅਲੰਕਾਰ ਮਿਲ ਥੈਲੀ ਹੋਈ ਹੈ, ਤਾਤੇ ਕਣਕ ਵਖਾਨੀ। ਪ੍ਰਗਟਿਓ ਜੋਤ ਸਹਿਜ ਸੁਖ ਸੋਭਾ, ਬਾਜੇ ਅਨਹਦ ਬਾਣੀ। ਕਹੋ ਨਾਨਕ ਨਿਹਚਲ ਕਰ ਬਾਂਧਿਓ, ਗੁਰ ਕੀਓ ਬੰਦਾਨੀ। ਪ੍ਰਗਟਿਓ ਜੋਤ ਸਹਿਜ ਸੁਖ ਸੋਭਾ, ਬਾਜੇ ਅਨਹਦ ਬਾਣੀ। ਕਹੋ ਨਾਨਕ ਨਿਹਚਲ ਕਰ ਬਾਂਧਿਓ, ਗੁਰ ਕੀਓ ਬੰਦਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਜੀ ਦੀ ਅਪਰੰਪਾਰ ਕਿਰਪਾ, ਬਖਸ਼ਿਸ਼, ਰਹਿਮਤ ਦਾ ਸਦਕਾ ਗੁਰੂ ਸਾਹਿਬ ਜੀ ਨੇ ਪਾਵਨ ਅੰਮ੍ਰਿਤ ਵੇਲੇ ਦਾ ਸਮਾਂ ਆਪ ਸੰਗਤਾਂ ਨੂੰ, ਸਮੂਹ ਪਰਿਵਾਰਾਂ ਨੂੰ ਬਖਸ਼ਿਸ਼ ਕੀਤਾ। ਗੁਰੂ ਸਾਹਿਬ ਜੀ ਦਾ ਧੰਨਵਾਦ। ਮਹਾਰਾਜ ਇਸੇ ਤਰ੍ਹਾਂ ਕਿਰਪਾ ਕਰਦੇ ਰਹਿਣ। ਸੋ ਅੰਮ੍ਰਿਤ ਵੇਲੇ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਨੇ ਪਾਵਨ ਅੰਮ੍ਰਿਤ ਵੇਲੇ ਦੇ ਮੁੱਖ ਵਾਕ ਦੀ ਆਸ ਨੂੰ ਸੰਗਤਾਂ ਨੂੰ ਬਖਸ਼ਿਸ਼ ਕੀਤੀ। ਸੋ ਆਪਾਂ ਸਾਰੇ ਜੀਆਂ ਨੇ ਪਾਵਨ ਹੁਕਮਨਾਮੇ ਦੀ ਵਿਚਾਰ ਨੂੰ ਸਰਵਣ ਕਰਨਾ ਹੈ। ਹੁਕਮਨਾਮੇ ਆਪ ਜੀ ਨੇ ਸਰਵਣ ਕੀਤੇ। ਸੋ ਆਓ ਸੂਖਮ ਜੀ ਵਿਚਾਰ ਨਾਲ ਜੁੜ ਕੇ ਆਪਣਾ ਅੰਮ੍ਰਿਤ ਵੇਲੇ ਦਾ ਸਮਾਂ ਸਾਰੀਆਂ ਸੰਗਤਾਂ ਸਫਲਾ ਕਰੀਏ। ਸੋ ਗੁਰੂ ਸਾਹਿਬ ਕਿਰਪਾ ਕਰਦੇ ਨੇ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਜੀਆਂ ਦੇ 671 ਅੰਗ ਤੇ ਸ਼ੋਭਿਤ ਧਨਾਸਰੀ ਰਾਗ ਵਿੱਚ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ, ਜਿਸ ਕਾ ਤਨ ਮਨ ਧਨ ਸਭ ਤਿਸ ਕਾ, ਸੋਈ ਸੁਘੜ ਸੁਜਾਨੀ। ਕਿ ਸਾਧ ਸੰਗਤ, ਇਸ ਸੰਸਾਰ ਦੇ ਵਿੱਚ ਆਏ ਆ ਤੇ ਗੁਰੂ ਸਾਹਿਬ ਨੇ ਤਿੰਨ ਵਸਤੂਆਂ ਬਖਸ਼ਿਸ਼ ਕੀਤੀਆਂ ਨੇ, ਤਨ, ਮਨ, ਧਨ। ਕਿ ਇਹਨਾਂ ਵਸਤੂਆਂ ਦੇ ਨਾਲ ਜਿਹੜਾ ਵਾ ਇਸ ਸੰਸਾਰ ਵਿੱਚ ਵਪਾਰੀ ਵਾਂਗ ਵਪਾਰ ਕਰ ਰਹੇ ਹਾਂ। ਜੇਕਰ ਪਰਮਾਤਮਾ ਨੇ ਤਨ ਬਖਸ਼ਿਸ਼ ਕੀਤਾ ਏ ਤੇ ਇਸ ਨੂੰ ਜਿਹੜਾ ਵਾ ਪ੍ਰਸ਼ਾਦੇ ਦੀ ਲੋੜ ਹੈ, ਕੋਈ ਵਸਤੂ ਦੀ ਲੋੜ ਹੈ। ਜੇਕਰ ਮਨ ਵਸਤੂ ਬਖਸ਼ਿਸ਼ ਕੀਤਾ ਹੈ ਤਾਂ ਇਹਨੂੰ ਜਿਹੜਾ ਵਾ ਨਾਮ ਦੀ ਲੋੜ ਹੈ, ਸੇਵਾ ਦੀ ਲੋੜ ਹੈ। ਤੇ ਜੇਕਰ ਸਤਿਗੁਰ ਨੇ ਧਨ ਬਖਸ਼ਿਸ਼ ਕੀਤਾ ਹੈ ਤੇ ਇਹਦੇ ਲਈ ਮਿਹਨਤ ਕਰਨੀ ਪੈਂਦੀ ਹੈ। ਘਰਾਂ ਤੋਂ ਦੂਰ ਜਾਣਾ ਪੈਂਦਾ ਹੈ, ਪਰਿਵਾਰ ਤੋਂ ਵੱਖ ਹੋਣਾ ਪੈਂਦਾ ਹੈ। ਰੋਜ਼ ਕੋਈ 9 ਵਜੇ, ਕੋਈ 8 ਵਜੇ, ਕੋਈ 7 ਵਜੇ ਜਿਹੜਾ ਬੱਸ ਦੀ ਜਾ ਕੇ ਉਡੀਕ ਕਰਦਾ ਹੈ, ਕੋਈ ਟ੍ਰੇਨ ਦੀ ਉਡੀਕ ਕਰਦਾ ਹੈ, ਕੋਈ ਮੋਟਰਸਾਈਕਲ ਤੇ ਜਾਂ ਕਿਸੇ ਤਰ੍ਹਾਂ ਵੀ ਜਿਹੜਾ ਵਾ ਸਾਧਨ ਰਾਹੀਂ ਇਸ ਧਨ ਨੂੰ ਕਮਾਉਣ ਵਾਸਤੇ ਆਪਦੇ ਘਰੋਂ ਜਾਂਦਾ ਹੈ। ਸੋ ਗੁਰੂ ਸਾਹਿਬ ਜੀ ਕਿਰਪਾ ਕਰਦੇ ਨੇ। ਸੋ ਇਹਨਾਂ ਵਸਤੂਆਂ ਬਾਰੇ ਆਪਾਂ ਜਿਹੜੀ ਵਿਚਾਰ ਹੈ ਸਰਵਣ ਕਰਨੀ ਹੈ। ਸੋ ਆਓ ਜਿੰਨੇ ਜੀ ਜੁੜ ਚੁੱਕੇ ਹੋ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਦਾ ਧਿਆਨ ਧਰੀਏ, ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਦੇ ਚਰਨਾਂ ਦਾ ਧਿਆਨ ਧਿਆਨ ਕਰੀਏ ਤੇ ਜਪਣਾ ਕਰੀਏ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਜਿਸ ਕਾ ਤਨ ਮਨ ਧਨ ਸਭ ਤਿਸ ਕਾ, ਸੋਈ ਸੁਘੜ ਸੁਜਾਨੀ। ਜਿਨ੍ਹਾਂ ਨੇ ਇਹ ਗੁਰੂ ਸਾਹਿਬ ਜੀ ਨੇ ਸਾਨੂੰ ਇਹ ਚੀਜ਼ਾਂ ਬਖਸ਼ਿਸ਼ ਕੀਤੀਆਂ ਨੇ, ਉਹ ਸੁਘੜ ਨੇ, ਉਹ ਸੁਜਾਨ ਨੇ, ਉਹਨਾਂ ਨੂੰ ਸਾਰਾ ਪਤਾ ਹੈ ਕਿ ਇਹਨਾਂ ਚੀਜ਼ਾਂ ਦੀ ਸਾਡੇ ਜੀਵਨ ਵਿੱਚ ਕੀ ਮਹੱਤਤਾ ਹੈ। ਤਿਨਹੀ ਸੁਣਿਆ ਦੁੱਖ ਸੁੱਖ ਮੇਰਾ, ਤਉ ਬਿਧ ਨੀਕੀ ਖਟਾਨੀ। ਕਿ ਗੁਰੂ ਸਾਹਿਬ ਜੀ ਸਾਰੇ ਜਿਹੜਾ ਸਾਡਾ ਦੁੱਖ ਆ, ਸੁੱਖ ਆ, ਉਹ ਵੇਖਦੇ ਨੇ। ਤਉ ਬਿਧ ਨੀਕੀ ਖਟਾਨੀ, ਕਿ ਇਹ ਜਿਹੜੀ ਵਿਧ ਆ ਗੁਰੂ ਸਾਹਿਬ ਸਾਨੂੰ ਬਖਸ਼ਿਸ਼ ਕਰਦੇ ਨੇ। ਜੇਕਰ ਦੁੱਖ ਆਉਂਦਾ ਹੈ ਤਾਂ ਸੁੱਖ ਵੀ ਆਉਂਦਾ ਹੈ, ਜੇਕਰ ਸੁੱਖ ਆਉਂਦਾ ਹੈ ਤਾਂ ਦੁੱਖ ਵੀ ਆਉਂਦਾ ਹੈ। ਇਹ ਉਸ ਪਰਮਾਤਮਾ ਦੀ ਵਿਧ ਆ, ਉਹ ਆਪਣੀ ਵਿਧ ਦੇ ਵਿੱਚ ਹੀ ਜਿਹੜੀਆਂ ਰਚਨਾਵਾਂ ਕਰ ਰਿਹਾ ਹੈ। ਜੀ ਕੀ ਏਕੈ ਹੀ ਪਹਿ ਮਾਨੀ, ਕਿ ਹੇ ਜੀ ਤੈਨੂੰ ਇੱਕੋ ਦੀ ਗੱਲ ਮੰਨਣੀ ਪੈਣੀ ਆ, ਮਨ ਦੇ ਵਿੱਚ ਧਾਰਨ ਕਰਨਾ ਹੀ ਪੈਣਾ। ਜੇਕਰ ਦੁੱਖ ਦਿੱਤਾ ਤਾਂ ਸੁੱਖ ਵੀ ਆਊਗਾ, ਜੇਕਰ ਸੁੱਖ ਦਿੱਤਾ ਹੈ ਤੇ ਇੱਕ ਦਿਨ ਦੁੱਖ ਨੇ ਵੀ ਇਸ ਤਨ ਤੇ, ਮਨ ਤੇ, ਧਨ ਤੇ ਆਉਣਾ। ਤਨ ਤੇ ਕਿਵੇਂ? ਜਿਹੜਾ ਸਰੀਰ ਬੜਾ ਸੁੰਦਰ ਸੀ, ਬੜਾ ਵਧੀਆ ਤੁਰ ਫਿਰ ਰਿਹਾ ਸੀ, ਇੱਕੇ ਦਿਨ ਕੀ ਹੋਇਆ ਕਿ ਇੱਕੇ ਦਮ ਹੀ ਜਿਹੜਾ ਸਰੀਰ ਨੂੰ ਮਾਰ ਨੇ ਰੋਗੀ ਕਰਤਾ। ਕਿਉਂਕਿ ਨਾਮ ਤੋਂ ਬਿਨਾਂ ਸਾਰੇ ਰੋਗੀ ਆ, ਭਾਵੇਂ ਜਿੰਨਾ ਮਰਜ਼ੀ ਕੋਈ ਤੰਦਰੁਸਤ ਆਪਣੇ ਆਪ ਨੂੰ ਕਹਾਈ ਜਾਵੇ। ਨਾਮ ਦਾਰੂ ਸੰਸਾਰ ਰੋਗੀ, ਜਿਹੜਾ ਸੰਸਾਰ ਆ ਉਹ ਰੋਗੀ ਆ ਤੇ ਨਾਮ ਜਿਹੜਾ ਵਾ ਦਾਰੂ ਆ। ਤੇ ਮਨ ਸਾਰਿਆਂ ਦੇ ਰੋਗ ਨਾਲ ਭਰੇ ਪਏ ਆ। ਮਨ ਜਿਹੜਾ ਵਾ ਨਾਮ ਜਪ ਕੇ ਖੁਸ਼ ਨਹੀਂ, ਗੁਰੂ ਦੀ ਬਾਣੀ ਨੂੰ ਸੁਣ ਕੇ ਖੁਸ਼ ਨਹੀਂ, ਬਾਣੀ ਨੂੰ ਪੜ੍ਹ ਕੇ ਖੁਸ਼ ਨਹੀਂ, ਬਾਣੀ ਨੂੰ ਸੁਣ ਕੇ ਖੁਸ਼ ਨਹੀਂ। ਤੇ ਧਨ ਜਿਹੜਾ ਵਾ ਗੁਰੂ ਸਾਹਿਬ ਨੇ ਸਾਨੂੰ ਇਕੱਠਾ ਕਰਨ ਲਈ ਇਹ ਕਿਹਾ ਵਾ ਕਿ ਨਾਮ ਦਾ ਧਨ ਇਕੱਠਾ ਕਰੋ। ਇਹ ਵੀ ਰੋਗ ਦਾ ਜਿਹੜਾ ਨਿਸ਼ਾਨੀ ਆ। ਜਦੋਂ ਪਰਮਾਤਮਾ ਦੇ ਨਾਲੋਂ ਦੂਰ ਹੋਣ ਦਾ ਸਭ ਤੋਂ ਵੱਡਾ ਕਾਰਨ ਹੈ ਸਾਡਾ ਧਨ, ਕਿਉਂਕਿ ਦਿਨ ਰਾਤ ਜਿਹੜਾ ਵਾ ਅਸੀਂ ਇਹਨਾਂ ਚੀਜ਼ਾਂ ਨੂੰ ਇਕੱਠਿਆ ਕਰਨ ਵਿੱਚ ਜੁੜੇ ਰਹਿੰਦੇ ਹਾਂ। ਅਵਰ ਯਤਨ ਕਰ ਰਹੇ ਬਹੁ ਤੇਰੇ, ਤਿਨ ਤਿਲ ਨਹੀਂ ਕੀਮਤ ਜਾਣੀ। ਕਹਿੰਦੇ ਹੋਰ ਬੜੇ ਯਤਨ ਕਰ ਰਹੇ ਨੇ, ਬੜੀਆਂ ਕੋਸ਼ਿਸ਼ਾਂ ਕਰ ਰਹੇ ਨੇ, ਪਰ ਸਤਿਗੁਰੂ ਜੀ ਤੁਹਾਡੀ ਜਿਹੜੀ ਕੀਮਤ ਆ, ਜਿਹੜਾ ਤੁਸੀਂ ਇਸ ਨੂੰ ਜੀਵਨ ਦਿੱਤਾ, ਜੋ ਇਹ ਤਿੰਨ ਵਸਤੂਆਂ ਬਖਸ਼ਿਸ਼ ਕੀਤੀਆਂ, ਇਹਨਾਂ ਦੀ ਮਹੱਤਤਾ ਜਿਹੜੀ ਆ ਇਹਨਾਂ ਨੂੰ ਨਹੀਂ ਸਮਝ ਆਉਂਦੀ। ਤਿੰਨ ਤਿਲ ਨਹੀਂ ਕੀਮਤ ਜਾਣੀ, ਕਿ ਜੋ ਗੁਰੂ ਸਾਨੂੰ ਇਹ ਸਾਰੀਆਂ ਵਸਤੂਆਂ ਬਖਸ਼ਿਸ਼ ਕਰਦਾ ਹੈ ਉਸ ਤੋਂ ਅਸੀਂ ਜਿਹੜੇ ਆ ਬੇਮੁਖ ਹੋਏ ਆ। ਅੱਗੇ ਬਖਸ਼ਿਸ਼ ਕਰਦੇ ਨੇ ਰਹਾਉ ਵਿਸ਼ਰਾਮ ਦਿੰਦੇ ਗੁਰੂ ਅਰਜਨ ਦੇਵ ਮਹਾਰਾਜ। ਅੰਮ੍ਰਿਤ ਨਾਮ ਨਿਰਮੋਲਕ ਹੀਰਾ ਗੁਰ ਦੀਨੋ ਮੰਥਾਨੀ, ਕਿ ਗੁਰੂ ਸਾਹਿਬ ਜੀ ਨੇ ਸਾਨੂੰ ਅੰਮ੍ਰਿਤ ਨਾਮ ਦਿੱਤਾ ਹੈ, ਨਿਰਮੋਲਕ ਹੀਰਾ, ਭਾਵ ਜਿਹੜਾ ਨਿਰਮੋਲਕ ਆ। ਇੱਕ ਤੇ ਹੀਰਾ ਨਾ ਜਿਹੜਾ ਆਪਾਂ ਗਲਾਂ ਦੇ ਵਿੱਚ ਪਾਉਂਦੇ ਆ, ਗਹਿਣਾ ਗੱਟਾ ਪਾਉਂਦੇ ਆ, ਉਹਨੂੰ ਵੀ ਹੀਰਾ ਕਹਿ ਦਿੱਤਾ ਜਾਂਦਾ, ਪਰ ਇਹ ਆ ਨਿਰਮੋਲਕ, ਇਹਦਾ ਕੋਈ ਸਾਨੂੰ ਖਰਚਾ ਨਹੀਂ ਕਰਨਾ ਪੈਂਦਾ, ਇਹਦੇ ਲਈ ਸਾਨੂੰ ਕਿਤੇ ਦੂਰ ਜਾਣ ਦੀ ਲੋੜ ਨਹੀਂ। ਘਰਾਂ ਦੇ ਵਿੱਚ ਹੀ ਬੈਠੇ ਗੁਰੂ ਘਰ ਵਿੱਚ ਬੈਠ ਕੇ ਜਦੋਂ ਵਾਹਿਗੁਰੂ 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 ਦਾ ਜਾਪ ਕਰਦੇ ਆ, ਆਪਣੇ ਆਪ ਜਿਹੜਾ ਨਿਰਮੋਲਕ ਹੀਰਾ ਵਾ ਉਹ ਹਿਰਦੇ ਅੰਦਰ ਚਮਕਣ ਲੱਗ ਪੈਂਦਾ ਹੈ, ਭਾਵ ਗੁਰੂ ਦੀ ਬਖਸ਼ਿਸ਼ ਹੋਣ ਲੱਗ ਪੈਂਦੀ ਹੈ। ਗੁਰ ਦੀਨੋ ਮਨਤਾਨੀ, ਗੁਰੂ ਨੇ ਤੁਹਾਡੇ ਤੋਂ ਕੁਛ ਨਹੀਂ ਮੰਗਿਆ ਇਹਨੂੰ ਦੇਣ ਬਦਲੇ। ਗੁਰੂ ਕਹਿੰਦਾ ਜਪੋ ਤੇ ਹੀਰਾ ਜਿਹੜਾ ਵਾ ਆਪਣੇ ਆਪ ਹੀ ਹਿਰਦੇ ਅੰਦਰ ਪ੍ਰਗਟ ਕਰੋ। ਡਿੱਗੈ ਨਾ ਡੋਲੇ ਦ੍ਰਿੜ ਕਰ ਰਹਿਓ ਪੂਰਨ ਹੋਏ ਤ੍ਰਿਪਤਾਨੀ। ਇਹ ਐਸਾ ਹੀਰਾ ਏ ਕਿ ਜਿਹੜਾ ਕਦੀ ਡੋਲਣ ਨਹੀਂ ਦੇਵੇਗਾ, ਕਦੀ ਡਿੱਗਣ ਨਹੀਂ ਦੇਵੇਗਾ, ਦ੍ਰਿੜ ਕਰਕੇ ਰੱਖੂਗਾ ਤੁਹਾਨੂੰ, ਪੂਰਨ ਹੋਏ ਤ੍ਰਿਪਤਾਨੀ। ਤੇ ਜਿਹੜੇ ਪੂਰੇ ਹੋਣਗੇ ਉਹੀ ਜਿਹੜਾ ਵਾ ਇਸ ਹੀਰੇ ਨੂੰ ਪ੍ਰਾਪਤ ਕਰਨਗੇ। ਉਹ ਦੇ ਬੀਚ ਹਮ ਤੁਮ ਕਛ ਹੋਤੇ ਤਿਨ ਕੀ ਬਾਤ ਬਿਲਾਨੀ। ਕਹਿੰਦੇ ਆ ਜੀ ਓਏ ਜੋ ਹਮ ਤੁਮ ਬੀਚ ਤੁਮ ਕਛ ਹੋਤੇ ਤਿਨ ਕੀ ਬਾਤ ਬਿਲਾਨੀ, ਕਿ ਜਿਹੜਾ ਵਾ ਵੀ ਇਸ ਸੰਸਾਰ ਦੇ ਵਿੱਚ ਆਪਾਂ ਆਣ ਕੇ ਉਹ ਗੱਲਾਂ ਬਾਤਾਂ ਦੇ ਵਿੱਚ ਹੀ ਸਮਾਂ ਲੰਘਾ ਦਿੰਦੇ ਆ, ਜਾਂ ਜਿਹੜਾ ਵਾ ਵੀ ਆਪਾਂ ਜਦੋਂ ਨਾਮ ਜਪਣ ਲਈ ਮਹਾਰਾਜ ਦਾ ਸਮਾਂ ਮਿਲਦਾ ਉਹਦੇ ਵਿੱਚ ਵੀ ਜਿਹੜਾ ਸਾਡਾ ਵਿਚਾਰਾਂ ਦੇ ਵਿੱਚ ਸਮਾਂ ਲੰਘ ਜਾਂਦਾ ਹੈ। ਅਲੰਕਾਰ ਮਿਲ ਥੈਲੀ ਹੋਈ ਹੈ ਤਾ ਤੇ ਕਣਕ ਵਖਾਨੀ, ਕਿ ਜਿਵੇਂ ਚਾਰ ਪੰਜ ਸੋਨੇ ਦੇ ਗਹਿਣਿਆਂ ਨੂੰ ਮਿਲਾ ਕੇ ਜਾਂ ਕੋਈ ਤਰ੍ਹਾਂ ਜਿਵੇਂ ਸੁਨਿਆਰ ਉਹਨਾਂ ਨੂੰ ਇਕੱਠਾ ਕਰਕੇ ਜਦੋਂ ਕਾੜਨੀ ਦੇ ਵਿੱਚ ਕੱਢਦਾ ਹੈ, ਅੱਗ ਦੇ ਵਿੱਚ ਸਾੜਦਾ ਹੈ, ਤਾਂ ਇੱਕ ਨਿੱਕਾ ਜਿਹਾ ਹੀਰੇ ਦਾ ਰੂਪ ਲੈ ਕੇ ਜਿਹੜਾ ਸੋਨਾ ਉਹ ਬਣਦਾ ਹੈ, ਤੇ ਉਹਦੇ ਤੋਂ ਅੱਗੇ ਕੋਈ ਛਾਪ ਕੜਾ ਜਾਂ ਉਹ ਬਣਾਉਂਦਾ ਹੈ, ਕਿਉਂਕਿ ਜਦੋਂ ਕੋਈ ਗਹਿਣਾ ਪੁਰਾਣਾ ਹੋ ਜਾਂਦਾ ਹੈ ਤਾਂ ਉਹਨੂੰ ਜਿਹੜਾ ਵਾ ਇਸ ਤਰ੍ਹਾਂ ਢਾਲਿਆ ਜਾਂਦਾ ਹੈ। ਇਸੇ ਤਰ੍ਹਾਂ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਕਹਿੰਦੇ ਨੇ ਕਿ ਇਸ ਮਨ ਨੂੰ ਵੀ ਨਾਮ ਰੂਪੀ ਅੱਗ ਦੇ ਵਿੱਚ ਪਾਓ, ਵੇਖਿਓ ਐਸਾ ਮਹਾਰਾਜ ਹੀਰਾ ਬਖਸ਼ਿਸ਼ ਕਰਨਗੇ। ਕਣਕ ਵਖਾਨੀ, ਆਪੇ ਮਹਾਰਾਜ ਨੇ ਐਸਾ ਹੀਰਾ ਬਖਸ਼ਿਸ਼ ਕਰ ਦੇਣਾ ਏ ਕਿ ਡਿੱਗੇ ਨਾ ਡੋਲੇ ਦ੍ਰਿੜ ਕਰ ਰਹੇ ਹੋ, ਕਿ ਨਾ ਉਹ ਡਿੱਗਣ ਦਊਗਾ ਨਾ ਉਹ ਡੋਲਣ ਦਊਗਾ, ਦ੍ਰਿੜ ਕਰਕੇ ਰੱਖੂਗਾ। ਪ੍ਰਗਟਿ ਜੋਤ ਸਹਿਜ ਸੁਖ ਸੋਭਾ ਬਾਜੇ ਅਨਹਦ ਬਾਣੀ। ਫਿਰ ਗੁਰੂ ਸਾਹਿਬ ਨੇ ਜੋਤ ਪ੍ਰਗਟ ਕਰਨੀ ਹਿਰਦੇ ਅੰਦਰ, ਸਹਿਜ ਸੁਖ ਸੋਭਾ, ਹਰੇ ਪਾਸੇ ਸੁੱਖ ਸੋਭਾ ਬਖਸ਼ਿਸ਼ ਹੋਣੀ ਗੁਰੂ ਸਾਹਿਬ ਦੀ, ਬਾਜੇ ਅਨਹਦ ਬਾਣੀ। ਤੇ ਅਨਹਦ ਰਾਗ ਜਿਹੜੇ ਆ ਹਿਰਦੇ ਅੰਦਰ ਆਪਣੇ ਆਪ ਹੀ ਜਿਹੜੇ ਆ ਉਹ ਚੱਲਣ ਲੱਗ ਪੈਣੇ ਨੇ। ਪਰ ਸ਼ਰਤ ਇਹ ਆ ਕਿ ਮਨ ਨੂੰ ਜਿਹੜਾ ਟਿਕਾਊਗਾ ਉਹ ਹੀ ਸੱਚੇ ਨਾਮ ਨੂੰ ਪਾਊਗਾ। ਕਹੋ ਨਾਨਕ ਨਿਹਚਲ ਘਰ ਬਾਂਧਿਓ ਗੁਰ ਕੀਓ ਬੰਦਾਨੀ। ਕਹੋ ਨਾਨਕ ਨਿਹਚਲ ਘਰ ਬਾਂਧਿਓ ਗੁਰ ਕੀਓ ਬੰਦਾਨੀ। ਕਿ ਅਖੀਰਲੀ ਪੰਕਤੀ ਚ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਗੁਰੂ ਨਾਨਕ ਦੇ ਸਰੂਪ ਨੂੰ ਯਾਦ ਕਰਦੇ ਹੋਏ ਕਹਿੰਦੇ ਨੇ ਕਿ ਧੰਨ ਨੇ ਉਹ ਜੀ ਜਿਹੜੇ ਨਿਹਚਲ ਘਰ ਵਿੱਚ ਆਪਣੇ ਆਪ ਨੂੰ ਬੰਨ੍ਹ ਕੇ ਰੱਖਦੇ ਨੇ, ਨਾਮ ਰੂਪੀ ਘਰ ਵਿੱਚ ਬੈਠਦੇ ਨੇ, ਨਾਮ ਰੂਪੀ ਜਹਾਜ਼ ਤੇ ਸਵਾਰ ਹੁੰਦੇ ਨੇ, ਆਪਣਾ ਜੀਵਨ ਇਸ ਸੰਸਾਰ ਵਿੱਚ ਸਫਲਾ ਕਰ ਰਹੇ ਨੇ। ਸੋ ਗੁਰੂ ਸਾਹਿਬ ਕਿਰਪਾ ਕਰਨ, ਰਹਿਮਤ ਕਰਨ। ਇਸ ਅੰਮ੍ਰਿਤ ਵੇਲੇ ਦੇ ਵਿਚਾਰ ਸੋ ਤ੍ਰੈ ਗੁਣ ਮਾਇਆ ਸੂਖਮ ਮਾਇਆ ਵਿਚਾਰ ਜਿਹੜੀ ਆਪਾਂ ਸਰਵਣ ਕਰ ਲਈ ਹੈ। ਸਾਧ ਸੰਗਤ, ਰਜੋ ਗੁਣ, ਸਤੋ ਗੁਣ ਤੇ ਤਮੋ ਗੁਣ। ਅੱਜ ਆਖਰੀ ਵਿਚਾਰ ਜਿਹੜੀ ਆਪਾਂ ਕੱਲ੍ਹ ਤੇ ਸਰਵਣ ਕੀਤੀ ਸੀ ਸਤੋ ਗੁਣ। ਸੋ ਅੱਜ ਤੀਸਰਾ ਪਾਠ ਸ਼ੁਰੂ ਹੁੰਦਾ ਹੈ ਤਮੋ ਗੁਣ। ਤਮੋ ਗੁਣ ਦੇ ਵਿੱਚ ਜਿਹੜਾ ਪਹਿਲਾਂ ਆਪਾਂ ਇਹਨਾਂ ਬਾਰੇ ਸਮਝ ਲਈਏ ਕਿ ਇਹ ਤਿੰਨ ਵਸਤੂਆਂ ਕੀ ਕੀ ਨੇ। ਮਾਇਆ ਆਪਾਂ ਰੋਜ਼ਾਨਾ ਇਹਦੀ ਵਿਚਾਰ ਕਰ ਰਹੇ ਹਾਂ, ਮੇਰਾ ਦੱਸਣ ਦਾ ਭਾਵ ਇਹ ਆ, ਸਤੋ ਦਾ ਭਾਵ ਆ ਕਿ ਉਸ ਪਰਮਾਤਮਾ ਦੇ ਨਾਲ ਜਿਹੜਾ ਵਾ ਇਹ ਮਨ ਦੇ ਅੰਦਰ ਕੋਈ ਵੀ ਜਿਹੜਾ ਵਿਸ਼ੇ ਵਿਕਾਰ ਖਤਮ ਹੋ ਜਾਂਦੇ ਨੇ। ਤੇ ਜਿਹੜਾ ਵਾ ਰਜੋ ਗੁਣ, ਰਜੋ ਗੁਣ ਹੁੰਦਾ ਅਗਾਂਹ ਵਧੋ, ਕਾਹਲਾ ਪੈ ਜਾਣਾ ਜਾਂ ਕਿਸੇ ਵੀ ਵਿਸ਼ਿਆਂ ਵਿੱਚ ਖੱਚਿਤ ਰਹਿਣਾ, ਜੀਵਨ ਜਿਹੜਾ ਵਾ ਅਜਾਈ ਗਵਾਉਣਾ। ਤਮੋ ਗੁਣ, ਤਮੋ ਗੁਣ ਇਹ ਆ ਜਿਵੇਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਵਿੱਚ ਪੈ ਰਹਿਣਾ ਤੇ ਨਾਮ ਜਪਣ ਦੀ ਜੁਗਤੀ ਜਿਹੜੀ ਆ ਉਹ ਗਵਾ ਲੈਣੀ। ਸੋ ਅੱਜ ਪਹਿਲਾ ਪਾਠ ਆਪ ਜੀ ਸਰਵਣ ਕਰੋਗੇ ਤਮੋ ਗੁਣ ਦਾ ਕਾਮ, ਕੱਲ ਨੂੰ ਕ੍ਰੋਧ, ਉਸ ਤੋਂ ਬਾਅਦ ਲੋਭ, ਮੋਹ, ਹੰਕਾਰ। ਗੁਰੂ ਸਾਹਿਬ ਕਿਰਪਾ ਕਰਨ। ਤਮੋ ਦਾ ਭਾਵ ਹੈ ਤਮਸ਼, ਭਾਵ ਜਿਹਦੇ ਨਾਲ ਸਾਡੇ ਹਿਰਦੇ ਅੰਦਰ ਵਿਕਾਰ ਪੈਦਾ ਹੁੰਦੇ ਨੇ। ਕਾਮ ਕ੍ਰੋਧ ਕਾਇਆ ਕੋ ਗਾਲੈ, ਜਿਉ ਕੰਚਨ ਸੁਹਾਗਾ ਢਲ। ਜਿਹੜਾ ਕਾਮ ਆ ਉਹ ਹਿਰਦੇ ਨੂੰ ਅੰਦਰੋਂ ਅੰਦਰੀ ਸਰੀਰ ਨੂੰ ਜਿਹੜਾ ਉਹ ਖਤਮ ਕਰ ਦਿੰਦਾ ਹੈ। ਕਹਿੰਦੇ ਆ ਜੀ ਜਿਹੜਾ ਕਾਮ ਆ ਇਹਦਾ ਭਾਵ ਆ ਕਿ ਕਾਮ ਦੇ ਦੋ ਰੂਪ ਨੇ। ਇੱਕ ਤੇ ਇਸ ਸੰਸਾਰ ਵਿੱਚ ਗ੍ਰਸਤ ਜੀਵਨ ਦੇ ਵਿੱਚ ਆਪਣਾ ਪਰਿਵਾਰ ਅੱਗੇ ਵਧਾਉਣ ਵਾਸਤੇ ਇਹਦੀ ਬਸ ਲੋੜ ਹੈ। ਤੇ ਦੂਜਾ ਜਿਹੜਾ ਇੱਕ ਕੰਮ ਇਹ ਵੀ ਆ ਕਿ ਉਸ ਪਰਮਾਤਮਾ ਦੀ ਯਾਦ ਵਿੱਚ ਜੁੜ ਜਾਣਾ, ਉਸ ਪਰਮਾਤਮਾ ਦੇ ਨਾਮ ਵਿੱਚ ਕੰਮ ਵਿੱਚ ਜੁੜ ਜਾਣਾ। ਕਾਮ ਦਾ ਭਾਵ ਹੈ ਕੰਮ। ਤੇ ਜੇਕਰ ਇਹਨੂੰ ਆਪਾਂ ਚੰਗੇ ਪਾਸੇ ਲਾ ਲਈਏ ਤੇ ਇਹੋ ਜਿਹੜਾ ਤਮੋ ਗੁਣ ਹੈ ਉਹ ਸਤੋ ਗੁਣ ਦਾ ਰੂਪ ਹੋ ਜਾਵੇਗਾ। ਸੋ ਗੁਰੂ ਸਾਹਿਬ ਕਿਰਪਾ ਕਰਨ, ਰਹਿਮਤ ਕਰਨ, ਹੌਲੀ ਹੌਲੀ ਆਪ ਜੀ ਦੇ ਨਾਲ ਇਹ ਜਿਹੜੀ ਵਿਚਾਰ ਆ, ਜੇਕਰ ਆਪ ਜਪਜੀ ਸਾਹਿਬ ਦੇ ਵਿੱਚ ਵੀ ਪੜ੍ਹੋ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਏਕਾ ਮਾਈ ਜੁਗਤ ਵਿਆਈ ਤਿੰਨ ਚੇਲੇ ਪਰਵਾਨ। ਇਹ ਤਿੰਨ ਚੇਲੇ ਇਹਨਾਂ ਨੂੰ ਕਿਹਾ ਗਿਆ ਹੈ, ਰਜੋ ਗੁਣ, ਸਤੋ ਗੁਣ ਤੇ ਤਮੋ ਗੁਣ। ਤੇ ਕਬੀਰ ਜੀ ਵੀ ਕਹਿੰਦੇ ਨੇ, ਤਮੋ ਸਤੋ ਰਜੋ ਗੁਣ ਇਹ ਤੇਰੀ ਸਭ ਮਾਇਆ। ਕਹਿੰਦੇ ਵੀ ਇਹ ਜਿਹੜੀ ਆ ਮਾਇਆ ਵਾ ਗੁਰੂ ਸਾਹਿਬ ਆਪ ਜੀ ਦੀ ਬਖਸ਼ਿਸ਼ ਕੀਤੀ ਹੋਈ ਆ, ਉਹ ਵਿਰਲਾ ਵਡਭਾਗੀ ਆ ਜਿਹੜਾ ਇਸ ਇਹਨਾਂ ਦੇ ਮਾਇਆ ਤੋਂ ਜਿਹੜਾ ਆਪਣੇ ਆਪ ਨੂੰ ਛੁਡਾਉਂਦਾ ਹੈ ਤੇ ਸਤੋ ਦੇ ਰਾਜ ਵਿੱਚ ਜਾ ਕੇ ਉਸ ਪਰਮਾਤਮਾ ਦੇ ਨਾਲ ਇੱਕ ਮਿੱਕ ਹੋ ਜਾਂਦਾ ਹੈ। ਸੋ ਜਦੋਂ ਵੀ ਗੁਰੂ ਘਰ ਆਉਂਦੇ ਹੋ, ਗੁਰੂ ਘਰ ਦਾ ਭਾਵ ਇਹੋ ਹੀ ਹੈ ਕਿ ਇੱਥੇ ਮਨ ਨੂੰ ਸ਼ਾਂਤੀ ਦੇਣੀ ਆ। ਇੱਥੇ ਵੀ ਜੇਕਰ ਆ ਕੇ ਸਾਡਾ ਮਨ ਨਾ ਟਿਕਿਆ, ਇੱਧਰੋਂ ਆ ਨਹੀਂ ਆ, ਉੱਧਰੋਂ ਆ ਨਹੀਂ ਹੋਇਆ, ਜੇ ਏਦਾਂ ਹੀ ਕਰਦੇ ਰਹਿ ਗਏ ਤੇ ਫਿਰ ਸਾਡਾ ਮਨ ਜਿਹੜਾ ਉਹ ਟਿਕਾਣੇ ਨਹੀਂ ਰਹੇਗਾ। ਸੋ ਸਾਧ ਸੰਗਤ ਜਦੋਂ ਗੁਰੂ ਘਰ ਆਓ, ਨੇਤਰ ਮੂੰਦ ਕੇ ਬੈਠ ਕੇ ਹੁਕਮਨਾਮੇ ਦੇ ਵਿਚਾਰ ਨੂੰ ਸਰਵਣ ਕਰੋ। ਗੁਰੂ ਸਾਹਿਬ ਕਿਰਪਾ ਕਰਨ, ਕਿਸੇ ਵੇਲੇ ਜਿਹੜਾ ਮਨ ਆ ਆਪਣੇ ਆਪ ਟਿਕਾਣੇ ਆ ਜਾਵੇਗਾ ਤੇ ਮਹਾਰਾਜ ਇਸੇ ਤਰ੍ਹਾਂ ਬਖਸ਼ਿਸ਼ਾਂ ਕਰਦੇ ਰਹਿਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਕੜਾਹ ਪ੍ਰਸ਼ਾਦ ਦੀ ਦੇਗ ਵਰਤਾਰਾ ਆਏਗਾ। ਸੋ ਆਪ ਸੰਗਤਾਂ ਭਾਈ ਸਾਹਿਬ ਜੀ ਤੋਂ ਨਾਮ ਸਿਮਰਨ ਦੀ ਜਿਹੜੀ ਸੇਵਾ ਕਰਾਂਗੇ ਜੀ। ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੱਖਾ ਬੰਦ ਕਰ ਦੇ ਮਾਰੋ। ਬਾਬਾ ਭਾਲਾ ਨਹੀਂ ਆਇਆ।